ਕਹਿੰਦੇ ਨੇ ਗਰੀਬਾਂ ਨਾਲ ਮਾੜਾ ਹੀ ਹੁੰਦਾ ਏ ਅਤੇ ਜੇਕਰ ਉਹ ਚੰਗੀ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਵੀ ਕਰਨ ਤਾਂ ਕਿਸਮਤ ਸਾਥ ਨਹੀਂ ਦਿੰਦੀ ਅਤੇ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ Bathinda ਦੇ ਪਿੰਡ Mallwalla ਦਾ, ਜਿੱਥੇ ਸੱਤ ਭੈਣਾਂ ਦੇ ਇਕਲੌਤੇ ਭਰਾ ਦੀ ਵਿਦੇਸ਼ ਵਿੱਚ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਮ੍ਰਿਤਕ Sandeep ਸਿੰਘ ਚਾਰ ਮਹੀਨੇ ਪਹਿਲਾਂ ਹੀ Dubai ਗਿਆ ਸੀ, ਪਰ ਉਹ ਜਿਉਂਦਾ ਵਾਪਸ ਨਾ ਪਰਤ ਸਕਿਆ। ਦੱਸਿਆ ਜਾ ਰਿਹਾ ਹੈ ਕਿ Sandeep Dubai ਦੇ ਸ਼ਹਿਰ ਅਬੂ ਧਾਬੀ ਵਿਖੇ ਗੁਰਦੁਆਰਾ ਸਾਹਿਬ ਵਿੱਚ ਮਿਸਤਰੀ ਦਾ ਕੰਮ ਕਰਦਾ ਸੀ ਅਤੇ ਜਿੱਥੇ ਦਿਲ ਦਾ ਦੌਰਾ ਪੈਣ ਨਾਲ ਉਸ ਦੀ ਮੌਤ ਹੋ ਗਈ। ਕਾਬਿਲੇ ਗੌਰ ਹੈ ਕਿ Sandeep ਸਿੰਘ ਇੱਕ ਗੁਰਸਿੱਖ ਵਿਅਕਤੀ ਸੀ, ਜੋ ਆਪਣੇ ਪਿੱਛੇ ਇੱਕ ਬੇਟਾ ਤੇ ਬੇਟੀ ਨੂੰ ਰੋਂਦਾ ਕੁਰਲਾਉਂਦਾ ਛੱਡ ਗਿਆ, ਜਿਸ ਤੋਂ ਬਾਅਦ ਪਿੰਡ ਵਿੱਚ ਮਾਤਮ ਦਾ ਮਾਹੌਲ ਛਾਇਆ ਪਿਆ ਏ।
ਵਾਲਾ ਤੋਂ ਨੌਜਵਾਨ ਤੀਹ ਬੱਤੀ ਸਾਲ ਦਾ ਮੁੰਡਾ Sandeep ਸਿੰਘ Dubai ਗਿਆ ਸੀ, ਗੁਰਸਿੱਖ ਪਰਿਵਾਰ ਹੈ, ਰੋਜੀ ਰੋਟੀ ਕਮਾਉਣ ਵਾਸਤੇ ਸੱਤ ਭੈਣਾਂ ਦਾ ਇਕੱਲਾ ਹੀ ਭਾਈ ਸੀ। ਉਹਦੀ ਬਹੁਤ ਦੁਖਦਾਈ ਘਟਨਾ ਵਾਪਰੀ ਹੈ, ਮੌਤ ਹੋ ਗਈ ਹੈ। ਸਾਡੇ ਪਿੰਡ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈਗਾ। ਅਸੀਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਸਰਕਾਰ ਵੱਲੋਂ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ।
ਦੂਜਾ ਮੇਰੇ ਨਾਲ ਦਾ ਮੁੰਡਾ ਵੱਢੀ ਜਾਂਦਾ ਸੀਗਾ ਗੱਟੇ, ਉੱਥੇ ਮੈਂ ਚੱਕੀ ਜਾਂਦਾ ਸੀ, ਉਹ ਮੇਰੇ ਮਗਰ ਖੜਾ ਸੀਗਾ Sandeep. ਤੇ ਮੈਨੂੰ ਦੂਜਾ ਮੁੰਡਾ ਕਹਿੰਦਾ ਵੀ ਉਹ ਬੰਦਾ ਡਿੱਗ ਪਿਆ, ਬੰਦੇ ਨੂੰ ਚੱਕੋ। ਮੈਂ ਜਦੋਂ ਮਗਰ ਖੜਾ ਸੀਗਾ ਤੇ ਬੰਦੇ ਡਿੱਗੇ ਦਾ ਮੈਨੂੰ ਪਤਾ ਨਹੀਂ ਲੱਗਿਆਗਾ ਤੇ ਉਹ ਖੜਾ ਸੀਗਾ ਤੇ ਬੱਗੀ ਨੇ ਚੱਕ ਲਿਆ। ਬੱਗੀ ਨੇ ਚੱਕਣ ਚਾਰ ਚਾਰ ਮੰਨ ਲਓ ਅਸੀਂ ਸਾਰਿਆਂ ਨੇ ਚੱਕ ਕੇ ਪਲਾਈ ਤੇ ਪਾ ਲਿਆ, ਉਹਦੇ ਮੂੰਹ ਚੋਂ ਝੱਗ ਆਈ ਆ ਤੇ ਜਦੋਂ ਅਸੀਂ ਪਲਾਈ ਤੇ ਚੱਕ ਕੇ ਪਾਇਆ ਤੇ ਨਾਲ ਦੀ ਨਾਲ ਉਹ ਪੂਰਾ ਹੋ ਗਿਆ। ਜਦੋਂ ਅਸੀਂ ਹਸਪਤਾਲ ਦੇ ਵਿੱਚ ਗਏ, ਉਹ ਕਹਿੰਦੇ ਵੀ ਇਹਦਾ ਟਾਈਮ ਇੰਨਾ ਹੀ ਸੀਗਾ, ਤੈਨੂੰ ਹਾਰਟ ਅਟੈਕ ਹੋ ਗਿਆ।
ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ Punjab ਦੇ ਨੌਜਵਾਨ ਚੰਗੇ ਭਵਿੱਖ ਦੀ ਤਲਾਸ਼ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਜੇਕਰ ਉਹਨਾਂ ਨੂੰ ਇੱਥੇ ਹੀ ਵਧੀਆ ਨੌਕਰੀ ਮਿਲ ਜਾਵੇ ਤਾਂ ਸ਼ਾਇਦ ਮਾਵਾਂ ਦੇ ਪੁੱਤ ਵਿਦੇਸ਼ ਨਾ ਜਾਣ। ਸੋ ਇਸ ਬਾਬਤ ਸਮੇਂ ਦੀਆਂ ਸਰਕਾਰਾਂ ਨੂੰ ਧਿਆਨ ਦੇਣ ਦੀ ਸਖਤ ਜ਼ਰੂਰਤ ਹੈ। Bathinda ਤੋਂ ਦੀਪਕ ਸ਼ਰਮਾ ਦੀ report।
Canada student visa ਤੇ ਜਾਣ ਵਾਲਿਆਂ ਲਈ ਹੁਣ ਖਾਸ ਖੁਸ਼ਖਬਰੀ, G I C the fees ਨਹੀਂ ਵੱਧ ਰਹੀ। ਇਫੈਕਟਿਵ ਇੱਕ ਅਪ੍ਰੈਲ ਤੋਂ G I C the fees ਦਸ ਹਜ਼ਾਰ ਦੋ ਸੌ ਹੀ ਰਹੇਗੀ। ਸੋ ਜੇ ਤੁਸੀਂ ਸਪਟੈਂਬਰ ਜਾਂ ਜਨਵਰੀ ਸੈਸ਼ਨ ਲਈ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਅੱਜ ਹੀ ਕਾਲ ਕਰੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।